ਜ਼ਬਰਦਸਤ ਸੌਦਾ ਚੱਲੀ ਜਾਂਦਾ ਦੇਖੋ।
ਸਾਢੇ ਪੈਂਤੀ ਹੋ ਗਿਆ। ਲਾ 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 ਲਾ, ਪੈਸੇ ਲੈ ਆ। ਖਾਈਆਂ ਨੀ ਲੋਕਾਂ ਵਾਂਗੂ ਇੱਥੇ। ਉਹ ਵੀਰੇ ਖੜ ਜਾ, ਮਾਰ ਨਾੜੀਏ ਤੇ ਪਿਆ। ਪੈਸੇ ਲੈ। ਉਹ ਪੈਸੇ ਭੈਣ ਜੋ ਤੂੰ ਬਾਹਰ ਤੇ ਬਗਾਇਆ ਵੇਲੇ ਜਾ।
ਬੜਾ ਰੌਲਾ ਪਿਆ ਭਾਈ ਸੌਦਾ। ਵੱਛੀਆਂ ਚੰਗੀਆਂ ਗਈਆਂ। ਆਹ ਵੱਛੀਆਂ ਦਾ ਸੌਦਾ ਚੱਲਦਾ ਜੋੜੇ ਦਾ ਹੀ। ਇਹਦੀ ਕੀ ਡਿਟੇਲ ਜਿਹੜੀ ਆਪਣੇ ਕੋਲੇ ਖੜੀ ਹੈ ਵੱਛੀ ਇਹ ਬਾਈ, ਕਿੰਨੀ ਉਮਰ ਹੈ ਇਹਦੀ?
ਮਹੀਨਿਆਂ ਦੀ ਆ ਬਾਈ, ਖੀਰੀ ਵੱਛੀ ਆ।
ਨੌਂ ਮਹੀਨਿਆਂ ਦੀ ਆ। ਠੀਕ ਆ, ਤੋਰੀ ਇਹਨੂੰ। ਨੌਂ ਮਹੀਨੇ ਦੀ ਉਮਰ ਆ ਦੋਸਤੋ, ਖੀਰੀ ਆ ਹਜੇ। ਬਰੀਡ ਬਹੁਤ ਵਧੀਆ ਹੈਗੀ ਇਹਦੀ, ਦੇਖੋ ਤੁਸੀਂ, ਪੂਰੀ ਚੰਗੀ ਕੁਆਲਿਟੀ ਦੀ ਹੈਗੀ ਤੇ ਪਾਲਣ ਵਾਸਤੇ ਬਹੁਤ ਸੋਹਣੀ ਹੈਗੀ, ਫੇਸ ਦੀ ਕੁਆਲਿਟੀ। ਵੱਛੀਆਂ ਦੀ ਡਿਟੇਲ ਲੈ ਕੇ ਦਿੰਨੇ ਆ। ਇੱਕ ਇੱਧਰ ਜਰਸੀ ਹੈਗੀ, ਬਹੁਤ ਸੋਹਣੀ ਹੈਗੀ, ਹੈ ਛੋਟੀ ਉਮਰ ਦੇ ਵਿੱਚ ਹੀ ਹੈਗੀ ਪਰ ਹੈ ਬਹੁਤ ਸੋਹਣੀ ਹੈਗੀ। ਤੇ ਇੱਕ ਐਚ ਐਫ ਹੈਗੀ, ਇਹ ਵੀ ਬਹੁਤ ਸੋਹਣੀ ਹੈਗੀ। ਬਾਕੀ ਤੁਹਾਨੂੰ ਦੋਸਤੋ ਆਪਾਂ ਇੱਧਰ ਪੰਜ ਛੇ ਵੱਛੀਆਂ ਬਾਈ ਹੋਰ ਲੈ ਕੇ ਆਇਆ ਹੈਗਾ, ਛੋਟੀ ਉਮਰ ਦੀਆਂ ਹੀ ਆ। ਇਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ ਆਪਾਂ ਕੱਲੀ ਕੱਲੀ ਦੀ ਵੀ ਕੀ ਮੁੱਲ ਆ ਤੇ ਕਿੰਨੀ ਉਮਰ ਆ, ਤੇ ਪੁੱਛਦੇ ਆ ਆਪਾਂ ਬਾਈ ਤੋਂ। ਤੇ ਇੱਕ ਵੱਛੀ ਇੱਧਰ ਖੜੀ ਹੈਗੀ ਚਿੱਟੇ ਕਲਰ ਦੇ ਵਿੱਚ। ਵੱਛੀਆਂ ਦੀ ਡਿਟੇਲ ਲੈ ਕੇ ਦਿੰਨੇ ਆ। ਇੱਕ ਇੱਧਰ ਜਰਸੀ ਹੈਗੀ, ਬਹੁਤ ਸੋਹਣੀ ਹੈਗੀ, ਹੈ ਛੋਟੀ ਉਮਰ ਦੇ ਵਿੱਚ ਹੀ ਹੈਗੀ ਪਰ ਹੈ ਬਹੁਤ ਸੋਹਣੀ ਹੈਗੀ। ਤੇ ਇੱਕ ਐਚ ਐਫ ਹੈਗੀ, ਇਹ ਵੀ ਬਹੁਤ ਸੋਹਣੀ ਹੈਗੀ। ਬਸ ਸੰਭਾਲਣ ਦੀ ਲੋੜ ਆ, ਉਮਰ ਛੋਟੀ ਹੈਗੀ ਤੇ ਬਰੀਡ ਦੇ ਵਿੱਚ ਦੋਵੇਂ ਬਹੁਤ ਸੋਹਣੀਆਂ ਹੈਗੀਆਂ। ਜਰਸੀ ਦਾ ਨਗੀਨਾ ਹੀ ਆ ਤੇ ਹੈ ਐਚ ਐਫ ਵੀ ਪੂਰੀ ਵਧੀਆ ਹੈਗੀ। ਤੇ ਆਪਾਂ ਡਿਟੇਲ ਲਵਾਂਗੇ ਦੋਵਾਂ ਦੀ। ਥਣ ਚਾਰੇ ਹੀ ਇਹਨਾਂ ਦੇ। ਤੇ ਦੋਵੇਂ ਹੀ ਬਹੁਤ ਸੋਹਣੀਆਂ ਹੈਗੀਆਂ। ਤੇ ਆਪਾਂ ਡਿਟੇਲ ਲੈ ਲਾਂਗੇ ਬਾਈ ਤੋਂ ਇਹਨਾਂ ਦੀ ਵੀ ਕਿੰਨਾ ਮੁੱਲ ਆ, ਕਿੰਨੀ ਕਿੰਨੀ ਉਮਰ ਆ ਗਈ। ਤੇ ਪਹਿਲਾਂ ਤੁਸੀਂ ਇਹਨਾਂ ਨੂੰ ਚੈੱਕ ਕਰੋ। ਬੰਨ ਲਾ। ਸੱਤ ਅੱਠ ਵੱਛੀਆਂ ਬਾਈ ਲੈ ਕੇ ਆਇਆ ਤੇ ਹਰੇਕ ਵਾਰੀ ਇਹ ਮੰਡੀ ਤੇ ਪਹੁੰਚਦਾ ਤੇ ਵੱਛੀਆਂ ਦਾ ਹੀ ਕੰਮ ਆ ਤੇ ਗਾਵਾਂ ਵੀ ਹੁੰਦੀਆਂ ਗੀਆਂ। ਤੇ ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜਿੰਨੀਆਂ ਵੀ ਲੈਣੀਆਂ ਤੇ ਜਿਸ ਤਰ੍ਹਾਂ ਦੀ ਵੀ ਤੁਸੀਂ ਕੁਆਲਿਟੀ ਲੈਣੀ ਹੈਗੀ। ਆ ਵੀ ਆਪਣੀ ਚੱਟੀ ਵੀ ਹੈ ਨਾ? ਇਹ ਵੀ ਆਪਣੀ ਹੋਈ। ਇਹਦੇ ਵੀ ਥਣ ਥੁਣ ਬਹੁਤ ਚੰਗੇ ਹੈਗੇ। ਤੇ ਆ ਵੀ ਵੱਛੀਆਂ ਸਾਰੀਆਂ ਬਾਈ ਦੀਆਂ ਹੀ ਆ ਤੇ ਇੱਕ ਆ ਖੜੀ ਹੈਗੀ। ਤੇ ਆਪਾਂ ਸਾਰੀਆਂ ਹੀ ਡਿਟੇਲ ਲੈ ਲੈਂਦੇ ਬਾਈ ਤੋਂ ਵੀ ਇਹਨਾਂ ਦੀ ਕੀ ਡਿਟੇਲ ਹੈਗੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਮੇਰਾ ਜਸ਼ਨ ਆ।
ਹਾਂਜੀ,
ਹਾਂ, ਜ਼ਿਲ੍ਹਾ ਆਪਣਾ ਫਗਵਾੜਾ ਏਰੀਆ।
ਠੀਕ ਆ।
ਫਗਵਾੜਾ, ਹਾਂਜੀ।
ਤੇ ਆਪਣਾ ਕੰਮ ਇਹ ਵਪਾਰ ਦਾ ਹਨਾ, ਸਪੈਸ਼ਲ ਬੱਚੀਆਂ ਦਾ?
ਕੰਮ ਬੱਚੀਆਂ ਦੇ ਭਾਜੀ ਆਪਣਾ। ਸਪੈਸ਼ਲ ਗੱਬਣਾ ਬੱਚੀਆਂ, ਪਾਲਕਾ ਬੱਚੀਆਂ।
ਠੀਕ ਆ।
ਹਾਂਜੀ, ਬੱਚੀਆਂ ਦਾ ਹੀ ਆ।
ਹਰੇਕ ਤਰ੍ਹਾਂ ਦੀ ਬੱਚੀ ਮਿਲ ਜਾਂਦੀ ਆ?
ਹਰੇਕ ਤਰ੍ਹਾਂ ਦੀ, ਐਚ ਐਫ, ਐਰ ਜਰਸੀ, ਗਰਲੈਂਡੋ, ਜਿੱਦਾਂ ਦੀ ਮਰਜ਼ੀ, ਜਿੱਦਾਂ ਦੀ ਮਰਜ਼ੀ ਆ, ਹਰੇਕ ਮਿਲ ਜੂ।
ਠੀਕ ਆ, ਨਸਲ ਵੀ ਹਰੇਕ ਤਰ੍ਹਾਂ ਦੀ ਤੇ ਬਾਕੀ ਕੁਆਲਿਟੀ ਹੈ ਨਾ।
ਕੁਆਲਿਟੀ ਤੇ ਨਸਲ ਹਰੇਕ ਤਰ੍ਹਾਂ ਦੀ ਭਾਈ। ਸੀਗੀਆਂ ਗਿਆਰਾਂ ਬਾਰਾਂ ਬੱਚੀਆਂ, ਪੰਜ ਕੁ ਬੱਚੀਆਂ ਬਾਕੀ ਦੇਤੀਆਂ ਭਾਈ।
ਠੀਕ ਆ, ਹੋ ਗਿਆ ਸੇਲ ਜਾਣੀ ਦੋ।
ਸੇਲ ਸੇਲ ਹੋ ਗਈਆਂ ਪੰਜ ਬੱਚੀਆਂ।
ਕਿੰਨੀਆਂ ਲਿਆਏ ਸੀਗੇ?
ਗਿਆਰਾਂ ਭਾਈ ਲੈਂਦੀਆਂ ਸੀਗੀਆਂ, ਪੰਜ ਛੇ ਹੋ ਗਈਆਂ।
ਸੇਲ ਹੋ ਗਈਆਂ, ਹੁਣ ਕਿੰਨੀਆਂ ਰਹਿ ਗਈਆਂ?
ਹਾਂਜੀ ਹਾਂਜੀ। ਹੁਣ ਆਪਣੇ ਕੋਲ ਦੇਖ ਲਓ, ਇਹ ਚਾਰ ਰਹਿ ਗਈਆਂ ਜੀ, ਚਾਰ ਰਹਿ ਗਈਆਂ।
ਅੱਛਾ, ਇਹ ਚਾਰ ਰਹਿ ਗਈਆਂ।
ਹਾਂਜੀ, ਗਿਆਰਾਂ ਸੀਗੀਆਂ।
ਠੀਕ ਆ। ਤੇ ਗੱਭਣ ਤੇ ਦੂਜੀਆਂ ਮਿਲ ਜਾਂਦੀਆਂ, ਨਾਨ ਪ੍ਰੈਗਨੈਂਟ ਵੀ ਹੈ ਨਾ, ਤੇ ਛੋਟੀ ਉਮਰ ਦੇ ਵਿੱਚ ਵੀ ਹੈ ਨਾ, ਜੇ ਜੀ ਡਿਮਾਂਡ ਆ ਨਾ।
ਹਾਂਜੀ ਹਾਂਜੀ, ਜਿੱਦਾਂ ਦੀ ਮਰਜ਼ੀ, ਛੋਟੀ ਵੀ ਬੜੀ ਵੀ ਉਮਰ 'ਚ ਮਿਲ ਜਾਂਦੀ ਹੈ। ਖੀਰੀ ਦੋਂਦੀ ਬੱਚੀ ਵਧੀਆ ਕੁਆਲਿਟੀ ਵਾਲੀ।
ਠੀਕ ਆ।
ਹਾਂਜੀ
ਤੇ ਆਪਾਂ ਇਹ ਜਿਹੜੀ ਤੋੜ ਕੇ ਦਿਖਾਈਆਂ ਬੱਚੀਆਂ ਆਹ ਦੋ, ਜਰਸੀ ਤੇ ਐਚ ਐਫ, ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਗਈ?
ਹਾਂਜੀ ਹਾਂਜੀ ਹਾਂਜੀ। ਇਹ ਭਾਈ ਇਹਨਾਂ ਦੇ ਚਾਰ ਚਾਰ ਮਹੀਨੇ ਉਮਰ ਆ, ਉਹਦੀ ਪਾਲੀ ਬੱਚੇ ਸੱਤ ਮਹੀਨੇ ਦੀ ਉਮਰ ਆ।
ਪਰਲੀ ਦੀ ਸੱਤ ਮਹੀਨੇ ਆ ਗਈ।
ਇਹਨੇ ਚਾਰ ਚਾਰ ਮਹੀਨੇ ਦੀ ਉਮਰ ਆ।
ਠੀਕ ਆ,
ਜਰਸੀ ਦੀ ਵਿਚਾਰੇ ਦੀ ਵਿਚਾਰੇ ਤਾਂ ਬੱਚੇ ਤਾਂ ਬੱਚੇ ਨੇ ਇਹ। ਹਾਂਜੀ, ਚਲ ਤਾਂ ਛੋਟੀ ਉਮਰ 'ਚ ਬੱਚੇ ਨੇ ਕੁਆਲਿਟੀ।
ਛੋਟੀ ਉਮਰ ਜਾ ਨਾ।
ਇਹ ਸੱਤ ਮਹੀਨਿਆਂ ਦਾ ਬੱਚਾ ਆ। ਆ ਜਿਹੜੀ ਬੱਚੀ ਇਹ ਵੀ ਖੀਰੀ ਹੋਈ ਆ। ਇਹ ਇਹ ਵੀ ਖੀਰੀ, ਇਹ ਵੀ ਮਹੀਨੇ, ਇਹ ਨੌ ਕੁ ਮਹੀਨੇ ਦੀ ਉਮਰ ਇਹਦੀ ਬੱਚੀ। ਝੋਲੀ ਝੋਲੀ ਬਹੁਤ ਚੰਗੀ ਆ।
ਥਣ ਥੁਣ ਬਹੁਤ ਵਧੀਆ ਗਿਆ ਨਾ।
ਇਹ ਟੀਕਾ ਲੱਗੇ ਨੂੰ ਵੀਹ ਬਾਈ ਦਿਨ ਹੋ ਗਏ, ਜਿੱਦਾਂ ਫਾਰਮਰ ਫਾਰਮਰ ਨੇ ਜਿੱਦਾਂ ਦੱਸਿਆ ਵੀਹ ਬਾਈ ਦਿਨ ਟੀਕਾ ਲੱਗੇ ਨੂੰ ਹੋ ਗਿਆ।
ਫਾਰਮਰ ਦੇ ਦੱਸਣ ਮੁਤਾਬਕ
ਹਾਂਜੀ ਹਾਂਜੀ, ਕੋਈ ਆਪਾਂ ਗਾਰੰਟੀ ਨਹੀਂ ਦਿੰਦੇ ਵੈਸੇ, ਵੀਹ ਬਾਈ ਦਿਨ ਕਹਿੰਦੇ ਲੱਗੇ ਨੂੰ ਹੋ ਗਿਆ।
ਵੀ ਜਾਣੀ ਅਗਲੇ ਖਾਲੀ ਕਰਕੇ ਲੈ ਜੇ ਹਨਾ।
ਆਪਾਂ ਨਹੀਂ ਖਾਲੀ ਕਰਕੇ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ ਤਾਂ ਭਾਈ ਬਾਈ ਹਜ਼ਾਰ ਰੁਪਇਆ ਕਰਦੇ, ਬਾਈ ਹਜ਼ਾਰ ਰੁਪਇਆ ਦੇ ਲੈਣ ਭਾਈ, ਅਠਾਰਾਂ ਹਜ਼ਾਰ ਦੀ ਬੱਚੀ ਆ ਦੇ ਦੇਵਾਂਗੇ।
ਇਹਦਾ ਬਾਈ ਹਜ਼ਾਰ ਆ। ਦੇਣ ਲੈਣ ਕਿੱਥੋਂ ਦੀ ਹੋ ਜੂ? ਅਠਾਰਾਂ ਹਜ਼ਾਰ ਦੀ ਹੋ ਜੂਗੀ। ਠੀਕ ਆ। ਤੇ ਇਹਨਾਂ ਚੋਂ
ਇਹ ਨਹੀਂ ਭਾਈ ਆਪਣੇ ਇਹ ਤੇ ਇਹ ਤਿੰਨ ਆ ਨੇ ਆਪਣੀਆਂ।
ਆਹ ਗਈਆਂ ਇਹ ਜਿਹੜੀਆਂ ਆਪਾਂ ਤੋੜ ਕੇ ਦਿਖਾਈਆਂ ਸੀ ਦੋ,
ਹਾਂਜੀ, ਇਹ ਤਿੰਨ ਨੇ। ਇਹ ਭਾਈ ਬੱਚੇ ਦੇ ਦੇਵਾਂਗੇ ਪੰਦਰਾਂ ਪੰਦਰਾਂ, ਜੇ ਆਹ ਦੇ ਦੇਵਾਂਗੇ ਵੀਹ ਹਜ਼ਾਰ ਦਾ ਦੇ ਦੇਵਾਂਗੇ ਪਾਲਾ ਬੱਚਾ।
ਵੀਹ ਹਜ਼ਾਰ ਦੀ ਵੱਡੀ ਤੇ ਪੰਦਰਾਂ ਪੰਦਰਾਂ ਦੀਆਂ ਇਹ।
ਪੰਦਰਾਂ ਪੰਦਰਾਂ ਹਜ਼ਾਰ ਦਾ ਆਹ ਦੇ ਦੇਵਾਂਗੇ, ਤੀਹ ਹਜ਼ਾਰ ਦਾ ਜੋੜਾ ਤੇ ਵੀਹ ਹਜ਼ਾਰ ਦੀਆਂ ਪੰਜ ਵੀਹ ਪੰਜਾਹ ਹਜ਼ਾਰ ਦਾ ਤਿੰਨੇ ਨਗ ਦੇ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਕੋਈ ਇਕੱਠੀਆਂ ਲੈਂਦਾ ਤਾਂ ਮਾਣ ਤਾਣ ਹੋ ਜੂ ਵੱਧ ਹਨਾ।
ਠੀਕ ਆ ਭਾਈ, ਮਾਨਤਾਨ ਵੀ ਜੇ ਕੋਈ ਚਾਰੇ ਬੱਚੇ ਲੰਘੋ ਉਸ ਹਿਸਾਬ ਨਾਲ ਮਾਨਤਾਨ ਵੀ ਹੋ ਜਾਊਗਾ। ਹਾਂਜੀ ਹਾਂਜੀ, ਫਿਰ ਪੈਂਹਠ ਹਜ਼ਾਰ ਦੀਆਂ ਦੇ ਦੇਵਾਂਗੇ ਚਾਰੇ ਬੱਚੀਆਂ।
ਠੀਕ ਆ, ਫਿਰ ਜ਼ਿਆਦਾ ਹੋ ਜਾਊਗਾ। ਤੇ ਬੱਚੀਆਂ ਕਿੰਨੀਆਂ ਕੁ ਅਵੇਲੇਬਲ ਹੁੰਦੀਆਂ ਆਪਣੇ ਕੋਲੇ?
ਬੱਚੀਆਂ ਭਾਈ ਘਰੇ ਹਰੇ ਵੀਹ ਵੀਹ ਬਾਈ ਬੱਚੀਆਂ ਅਵੇਲੇਬਲ ਹੁੰਦੀਆਂ ਹਰੇ ਐਨੀ ਟਾਈਮ।
ਹੁੰਦੀਆਂ ਹੀ ਆ। ਠੀਕ ਆ। ਕਈ ਵਾਰੀ ਕਿਸੇ ਨੇ ਇਕੱਠੀਆਂ ਲੈਣੀਆਂ ਹੁੰਦੀਆਂ, ਜਿੰਨੀਆਂ ਮਰਜ਼ੀ ਲਿਆ ਸਕਦਾ।
ਇਕੱਠੀਆਂ ਭਾਵੇਂ ਭਾਈ ਅਗਲਾ ਪੰਜਾਹ ਬੱਚੀ ਦਾ ਆਰਡਰ ਦੇ ਦੇਵੇ।
ਠੀਕ ਆ, ਪੂਰਾ ਹੋ ਜਾਊਗਾ।
ਮੈਂ ਹੋ ਜੂਗਾ ਹੋ ਜੂਗਾ ਭਾਈ।
ਐਚ ਐਫ ਤੇ ਕਈ ਵਾਰੀ ਜਰਸੀ ਦੀ ਡਿਮਾਂਡ ਹੁੰਦੀ ਆ,
ਐਚ ਐਫ ਐਚ ਐਫ ਜਰਸੀ ਯਾਰ ਚਾਰ ਗਲੈਂਡੋ, ਜਿੱਦਾਂ ਦੀ ਅਗਲੇ ਡਿਮਾਂਡ ਹੋਵੇ।
ਜਿਹੜੀ ਵੀ ਡਿਮਾਂਡ ਆ ਪੂਰੀ ਹੋ ਜਾਊਗੀ।
ਵੀਡੀਓ ਜਰਸੀ ਆਪਣਾ ਫਾਰਮ ਵੀ ਇੱਕ ਫਗਵਾੜੇ ਏਰੀਏ 'ਚ, ਜੱਸ ਡੇਅਰੀ ਫਾਰਮ, ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਭਾਈ ਆਪਣਾ।
ਠੀਕ ਆ, ਠੀਕ ਆ। ਤੇ ਬਾਕੀ ਬੱਚੀਆਂ ਤੋਂ ਇਲਾਵਾ ਦੁੱਧ ਵਾਲੇ ਪਸ਼ੂ ਵੀ ਹੁੰਦੇ ਆ?
ਨਹੀਂ, ਦੁੱਧ ਵਾਲੀ ਭਾਈ ਆਪਾਂ ਬੱਚੀਆਂ ਦਾ ਕੰਮ ਆ, ਘਰ ਵਾਸਤੇ ਵਾ ਚਾਰ ਪੰਜ ਮੈਸਾਂ ਲਾਈਆਂ ਹੋਈਆਂ ਬਸ। ਹਾਂਜੀ ਹਾਂਜੀ, ਜ਼ਿਆਦੇ ਭਾਈ ਬੱਚੀਆਂ ਦਾ ਹੀ ਆ।
ਠੀਕ ਆ, ਜ਼ਿਆਦਾ ਜਾਣੀ ਕਿ ਬੱਚੀਆਂ ਦਾ ਹੀ ਆ। ਠੀਕ ਆ। ਤੇ ਮੰਡੀਆਂ ਤੇ ਜਾਂਦੇ ਹੋ?
ਮੰਡੀ ਭਾਈ ਹਰੇਕ ਆਈ ਤਾਂ ਭਾਈ, ਖੰਨੇ ਵੀ ਤੁਹਾਨੂੰ ਪਤਾ, ਇੱਥੇ ਵੀ ਆਈ ਆਪਾਂ। ਵੈਸੇ ਤਾਂ ਘਰੇ ਮਾਲ ਆਪਣਾ ਸੇਲ ਹੋ ਜਾਂਦਾ ਤੇ ਇੱਥੋਂ ਕਈ ਵੇਲੇ ਲੈਣ ਵੀ ਆਈਦਾ ਤੇ ਕਈ ਵੇਲੇ ਵੇਚ ਵੀ ਜਾਈਦਾ ਭਾਈ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਜਾਣੀ ਕਿ ਸੇਲ ਪਰਚੇਜ਼ ਦਾ ਕਹਿਣ ਦਾ ਮਤਲਬ ਕੰਮ ਆਪਣਾ।
ਲੈ ਵੀ ਜਾਂਦੇ ਹੋ, ਸੇਲ ਵੀ ਕਰ ਦਿੰਦੇ ਹੋ। ਠੀਕ ਆ, ਠੀਕ ਆ।
ਨੰਬਰ ਭਾਈ ਮੇਰਾ ਛਿਹੱਤਰ ਨੌ ਬਾਹਠ ਉੱਨੀ ਦੋ ਗਿਆਰਾਂ।
ਛਿਹੱਤਰ ਨੌ ਬਾਹਠ ਉੱਨੀ ਤੋਂ ਗਿਆਰਾਂ।
ਠੀਕ ਆ, ਐਡਰੈਸ ਦੁਬਾਰੇ ਬੋਲ ਇੱਕ ਵਾਰੀ।
ਐਡਰੈਸ ਭਾਈ ਮੇਰਾ ਪਿੰਡ ਹੈਗਾ ਭਰੋਲੀ, ਏਰੀਆ ਮੇਰਾ ਵੀ ਜ਼ਿਲ੍ਹਾ ਜਿੱਦਾਂ ਆਪਣਾ ਫਗਵਾੜਾ ਸ਼ਹਿਰ ਪੈਂਦਾ ਲਾਗੇ।
ਠੀਕ ਆ ਬਾਈ, ਧੰਨਵਾਦ ਬਾਈ। ਲੋ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲੈ ਦੀ ਆ ਬੱਚੀਆਂ ਦੀ, ਤੇ ਬਾਕੀ ਕਾਫੀ ਬੱਚੀਆਂ ਹੁੰਦੀਆਂ ਬਾਈ ਕੋਲੇ ਤੇ ਸਪੈਸ਼ਲ ਬੱਚੀਆਂ ਦਾ ਹੀ ਕੰਮ ਹੈਗਾ। ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਲੈਣੀ ਆ ਜਾਂ ਬੱਚੀ ਖਰੀਦਣੀ ਆ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਹਰੇਕ ਮੰਡੀ ਤੇ ਪਹੁੰਚਦੇ ਆ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਆਜੋ ਅੱਗੇ ਤੁਹਾਨੂੰ ਆਪਾਂ ਹੋਰ ਜਾਨਵਰ ਦਿਖਾਉਣੇ ਆਗੇ। ਬਹੁਤ ਬੱਚੀਆਂ ਪਹੁੰਚੀਆਂ ਹੋਈਆਂ ਗੀਆਂ ਮੰਡੀ ਦੇ ਉੱਤੇ। ਬਾਕੀ ਤੁਹਾਨੂੰ ਦੋਸਤੋ ਆਪਾਂ ਇੱਧਰ ਪੰਜ ਛੇ ਬੱਚੀਆਂ ਬਾਈ ਹੋਰ ਲੈ ਕੇ ਆਇਆ ਹੈਗਾ, ਛੋਟੀ ਉਮਰ ਦੀਆਂ ਹੀ ਆ। ਇਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਤੇ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ ਆਪਾਂ ਕੱਲੀ ਕੱਲੀ ਦੀ ਵੀ ਕੀ ਮੁੱਲ ਆ ਤੇ ਕਿੰਨੀ ਉਮਰ ਆ, ਤੇ ਪੁੱਛਦੇ ਆ ਆਪਾਂ ਬਾਈ ਤੋਂ। ਤੇ ਇੱਕ ਬੱਚੀ ਇੱਧਰ ਖੜੀ ਹੈਗੀ ਚਿੱਟੇ ਕਲਰ ਦੇ ਵਿੱਚ, ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕਰਨਵੀਰ ਸਿੰਘ ਜੀ, ਪਿੰਡ ਜੈਮਣ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ, ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂਜੀ, ਵਪਾਰ ਦਾ ਕੰਮ ਆ ਜੀ।
ਤੇ ਕਿਸ ਤਰ੍ਹਾਂ ਦੇ ਪਸ਼ੂ ਆਉਂਦੇ ਹੈਗੇ?
ਆਪਣੇ ਕੋਲੇ ਗਾਈਆਂ ਵੀ ਆਉਂਦੀਆਂ ਵੀਰੇ ਤੇ ਵੱਛੀਆਂ ਵੀ ਆਉਂਦੀਆਂ ਬਈ।
ਦੁੱਧ ਵਾਲੀਆਂ ਗਾਈਆਂ ਵੀ ਹੁੰਦੀਆਂ ਤੇ ਬੱਚੀਆਂ?
ਹਾਂ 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 ਹਾਂ, ਗਾਈਆਂ ਵੀ ਲਿਆਏ ਆ, ਦੋ ਗਾਈਆਂ ਵੀ ਆ ਮੰਡੀ 'ਚ ਆਪਣੀਆਂ।
ਅੱਛਾ, ਤੇ ਬੱਚੀਆਂ ਵੀ ਹੁੰਦੀਆਂ ਹੈ।
ਹਾਂ ਹਾਂ, ਵੱਛੀਆਂ ਵੀ ਆਉਂਦੀਆਂ ਬਈ।
ਬੱਚੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ?
ਵੱਛੀਆਂ ਵੀਰੇ ਗੱਭਣਾਂ ਵੀ ਆ ਜਾਂਦੀਆਂ ਆਪਣੇ ਕੋਲੇ, ਇਸ ਤਰ੍ਹਾਂ ਵੀ ਆ ਜਾਂਦੀਆਂ ਇਸ ਕੁਆਲਿਟੀ ਦੀਆਂ।
ਛੋਟੀਆਂ ਵੀ ਆ ਜਾਂਦੀਆਂ ਤੇ ਜਰਸੀ 'ਚ ਵੀ ਹੁੰਦੀਆਂ।
ਹਾਂ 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 ਹਾਂ, ਜਰਸੀ 'ਚ ਵੀ ਹੁੰਦੀਆਂ ਬਈ।
ਠੀਕ ਆ, ਬਾਕੀ ਜਿਹੋ ਜਿਹੀ ਡਿਮਾਂਡ ਹੁੰਦੀ ਆ ਹੋ ਜਾਂਦੀ ਪੂਰੀ।
ਹਾਂ, ਬਾਕੀ ਜੇ ਜਿਹਾ ਡਿਮਾਂਡ ਹੁੰਦੀ ਉਹ ਜਿਹਾ ਪਸ਼ੂ ਲੈ ਆਈਦਾ ਜੀ।
ਠੀਕ ਆ, ਤੇ ਇਹਦੀ ਕੀ ਡਿਟੇਲ ਜਿਹੜੀ ਆਪਣੇ ਕੋਲੇ ਖੜੀ ਆ ਬੱਚੀ ਇਹ ਬਾਈ, ਕਿੰਨੀ ਉਮਰ ਹੈ ਇਹਦੀ?
ਹਾਂਜੀ। ਮਹੀਨਿਆਂ ਦੀ ਆ ਬਈ, ਖੀਰੀ ਵੱਛੀ ਆ।
ਨੌ ਮਹੀਨਿਆਂ ਦੀ ਆ।
ਹਾਂ ਹਾਂ।
ਠੀਕ ਆ, ਤੋਰੀ ਇਹਨੂੰ। ਨੌ ਮਹੀਨੇ ਦੀ ਉਮਰ ਆ ਦੋਸਤੋ, ਖੀਰੀ ਆ ਹਜੇ, ਬਰੀਡ ਬਹੁਤ ਵਧੀਆ ਹੈਗੀ ਇਹਦੀ। ਦੇਖੋ ਤੁਸੀਂ, ਪੂਰੀ ਚੰਗੀ ਕੁਆਲਿਟੀ ਦੀ ਹੈਗੀ ਤੇ ਪਾਲਣ ਵਾਸਤੇ ਬਹੁਤ ਸੋਹਣੀ ਹੈਗੀ। ਫੇਸ ਦੀ ਕੁਆਲਿਟੀ ਤੇ ਬਾਡੀ ਬਣਤਰ ਇਹਦੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਥਣ ਜਾ ਰਹੀ ਹੈ, ਥਾਣੇ ਤੇ ਜਾ ਰਹੀ ਹੈ, ਥੋੜਾ ਜਿਹਾ ਪਸ਼ੂ ਡਰ ਜਾਂਦਾ ਹੈਗਾ। ਇਹਦਾ ਰੇਟ ਕਿੰਨਾ?
ਇਹਦਾ ਚਾਲੀ ਹਜ਼ਾਰ ਰੁਪਏ।
ਚਾਲੀ। ਹਾਂ ਨਾ ਕਿੰਨੇ ਦੀ ਆ?
ਇਹ ਹਾਂ ਨਾ ਪੈਂਤੀ ਹਜ਼ਾਰ ਦੀ ਦੇਣੀ ਬਈ ਆਪਾਂ।
ਪੈਂਤੀ ਦੀ।
ਹਾਂ ਹਾਂ ਹਾਂ, ਕਰਦਾ ਏ ਮਾੜਾ ਮੋਟਾ ਬਈ ਮਾਨ।
ਬਾਕੀ ਹੋ ਜੂ ਮੌਕੇ ਤੇ ਕਿ ਜੈਸ ਨੂੰ ਹੀ ਆ, ਮਾਨਤਾਨ ਹੋ ਜੂਗਾ।
ਹਾਂ ਹਾਂ।
ਠੀਕ ਆ, ਤੇ ਜਿਹੜੀ ਇੱਧਰ ਆ ਇਹ, ਇਹਦੀ ਕਿੰਨੀ ਇਹਦੀ ਕਿੰਨੀ ਉਮਰ ਆ?
ਇੱਕ ਇਹ ਆ ਬਈ ਆਪਣੀ, ਇਹ ਗਿਆਰਾਂ ਮਹੀਨਿਆਂ ਦੀ ਆ ਬਈ।
ਅੱਛਾ, ਇਹ ਗਿਆਰਾਂ ਦੀ ਆ। ਠੀਕ ਆ,
ਚਾਰ ਹੀ ਖਾਣਾ। ਹਾਂ ਹਾਂ।
ਥਾਣ ਇਹਦੇ ਵਿੱਚ ਆ ਰਹੀ ਆ, ਬਹੁਤ ਵਧੀਆ ਥਾਣ ਹੈਗੇ, ਇੱਕੋ ਜਿਹੇ ਥਾਣ ਹੈਗੇ। ਤੇ ਬਾਕੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਤੇ ਇਹਦਾ ਰੇਟ?
ਇਹਦਾ ਰੇਟ ਬਿਆਲੀ ਹਜ਼ਾਰ ਆ ਜੀ।
ਇਹਦਾ ਬਿਆਲੀ। ਤੇ ਇਹ ਕਿੰਨੇ ਦੀ ਦੇਣੀ ਹੈ?
ਇਹ ਹਾਂ ਨਾ ਛੱਤੀ ਹਜ਼ਾਰ ਦੀ ਦੇਵਾਂਗੇ ਜੀ।
ਇਹ ਛੱਤੀ ਹਜ਼ਾਰ ਦੀ ਦੇਣੀ ਹੈ।
ਠੀਕ ਆ।
ਹਾਂ,
ਤੇ ਬਾਕੀ ਇੱਧਰ ਆ
ਬਾਕੀ ਇੱਧਰ ਆ, ਇੱਕ ਆਹ ਵੱਛੀ ਆ ਆਪਣੇ ਕੋਲੇ।
ਆ ਵੀ ਆ।
ਹਾਂ, ਆ ਵੀ ਕਾਲੀ ਵੀ ਆ ਵੀ ਆ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਆ?
ਇਹਦੀ ਵੀ ਦਸ ਕੁ ਮਹੀਨੇ ਆ ਜੀ, ਇਹਦੀ ਵੀ ਨੌ ਕੁ ਮਹੀਨੇ ਆ, ਇਹਨਾਂ ਦੀ ਅੱਠ ਅੱਠ ਮਹੀਨੇ ਆ ਜੀ।
ਠੀਕ ਆ, ਇਹਨਾਂ ਦੀ ਅੱਠ ਅੱਠ ਮਹੀਨੇ।
ਹਾਂ ਹਾਂ,
ਠੀਕ ਆ। ਤੇ ਥਾਣ ਇਹਨਾਂ ਦੇ ਕਿਵੇਂ ਆ? ਚਾਰੇ ਹੀ ਆ?
ਚਾਰ ਚਾਰ ਹੀ ਆ ਜੀ ਥਣ, ਆਪਾਂ ਥਣ ਵਾਧੂ ਫੋਟ ਛਾਂਗ ਵਾਲੀ ਲੈਂਦੇ ਨਹੀਂ ਜੀ।
ਤੁਸੀਂ ਵੀ ਚੈੱਕ ਕਰਕੇ ਲੈ ਆਓਗੇ ਹਨਾ?
ਹਾਂ ਹਾਂ, ਇੱਕ ਆ ਜਰਸੀ ਆ ਆਪਣੇ ਕੋਲੇ, ਇਹ ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਤੇ ਇੱਕ ਆ ਗਈ ਜਰਸੀ ਕ੍ਰਾਸ ਚ ਪੈਂਦੀ ਆ ਹਨਾ?
ਹਾਂ ਹਾਂ ਹਾਂ, ਇਹ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਆ ਬਈ।
ਇਹ ਕਿਵੇਂ ਗੱਭਣ ਆ? ਚੈੱਕ ਪਾਸ ਆ।
ਹਾਂ ਬਈ।
ਠੀਕ ਆ। ਤੇ ਆਲਾ ਤਸੱਲੀ ਕਰਕੇ ਲਿਆ ਸਕਦਾ ਕੋਈ।
ਹਾਂ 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 ਹਾਂ,
ਇਹ ਦੋਸਤੋ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋਗੇ। ਤੇ ਉਹਦੇ ਥਾਣ ਤੁਹਾਨੂੰ ਕਿਵੇਂ ਆ?
ਇਹਦੇ ਚਾਰ ਹੀ ਆ ਬਈ।
ਚਾਰੇ ਹੀ ਆ ਉਹਦੇ ਵੀ।
ਪਹਿਲਵਾਨ ਇਹਦੇ ਕਿੰਨੇ ਪੈਸੇ?
ਠੀਕ ਆ। ਇਹਦੇ ਕਿੰਨੇ ਆ? ਆ ਇਹਦੇ ਕਿੰਨੇ ਆ?
ਇਹ ਬ ਪੈਂਤੀ ਹਜ਼ਾਰ ਦੀ ਦੇਣੀ ਆ ਬਈ ਆਪਾਂ, ਮੁੱਲ ਤਾਂ ਇਹਦਾ ਬਿਆਲੀ ਹਜ਼ਾਰ ਆ, ਪੈਂਤੀ ਹਜ਼ਾਰ ਦੀ ਦੇਣੀ ਆ।
ਝੋਲੀ ਝਾਲੀ ਵਧੀਆ ਬਣੀ ਵੀ ਹੈ ਨਾ। ਪੈਂਤੀ ਦੀ ਇਹ ਦੇਣੀ ਆ ਬਾਈ ਕਹਿੰਦੇ ਵੀ ਦੰਦੋਂ ਚੌਗੀ ਹੈਗੀ, ਥੋੜੀ ਜਿਹੀ ਵੱਡੀ ਉਮਰ 'ਚ ਬਣੀ ਹੋਣੀ ਹੈਗੀ ਤੇ ਊਂ ਝੋਲੀ ਝਾਲੀ ਚੰਗੀ ਹੈਗੀ। ਤੇ ਇਹਨਾਂ ਦੀ ਉਮਰ,
ਇਹਦਾ ਬਿਆਲੀ ਹਜ਼ਾਰ।
ਇਹਨਾਂ ਦਾ ਰੇਟ ਕਿੰਨਾ ਕਿੰਨਾ?
ਇਹਨਾਂ ਦਾ ਰੇਟ ਵੀਰੇ ਯਾਰ ਪੈਂਤੀ ਹਜ਼ਾਰ ਤੋਂ ਤੀਹ ਹਜ਼ਾਰ ਦੇ ਵਿੱਚ ਵਿੱਚ ਆ ਇਹਨਾਂ, ਯਾਨੀ ਕਿ ਇਹਨਾਂ ਦਾ ਤੀਹ ਦੀ ਆ, ਇਹਨਾਂ ਦਾ ਪੈਂਤੀ ਪੈਂਤੀ ਆ।
ਪੈਂਤੀ ਤੋਂ ਤੀਹ ਦੇ। ਠੀਕ ਆ। ਇਹਨਾਂ ਦਾ ਤੀਹ ਤੀਹ ਆ, ਇਹਨਾਂ ਦਾ ਪੈਂਤੀ ਪੈਂਤੀ ਆ।
ਹਾਂ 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 ਹਾਂ, ਕੁਆਲਿਟੀ ਬਈ ਆ ਵੱਛੀ ਵੇਖੋ, ਟੌਪ ਕੁਆਲਿਟੀ ਦੀ ਆ, ਫੇਸ ਫੂਸ ਬਹੁਤ ਚੰਗਾ ਵੱਛੀ ਦਾ।
ਬਾਕੀ ਕੁਆਲਿਟੀ ਦੇ ਹਿਸਾਬ ਨਾਲ ਆ ਹਨਾ। ਸਹੀ ਗੱਲ ਆ। ਇਹਨਾਂ ਦੀ ਕੁਆਲਿਟੀ ਜਾਣੀ ਜ਼ਿਆਦਾ ਵਧੀਆ ਹਨਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੀਆਂ ਕੁ ਵੱਛੀਆਂ ਹੁੰਦੀਆਂ ਬਾਈ ਅਵੇਲੇਬਲ?
ਘਰੇ ਬਈ ਆਪਣੇ ਕੋਲੇ ਬਾਰਾਂ ਤੇਰਾਂ ਵੱਛੀਆਂ, ਪੰਜ ਛੇ ਗਾਈਆਂ ਅਵੇਲੇਬਲ ਹੀ ਹੁੰਦੀਆਂ ਹਰ ਵਕਤ।
ਹਰ ਵਕਤ ਹੁੰਦੀਆਂ ਵੀ ਕਿਸੇ ਵਕਤ ਵੀ ਕੋਈ ਆ ਸਕਦਾ।
ਹਾਂ ਹਾਂ ਹਾਂ, ਜਦੋਂ ਮਰਜ਼ੀ ਆ ਜੇ ਬਈ ਆਪਣੇ ਕੋਲੇ ਬੰਦਾ।
ਠੀਕ ਆ। ਤੇ ਬਾਕੀ ਪਸ਼ੂ ਦੀ ਸਾਰੀ ਗਾਰੰਟੀ ਹੁੰਦੀ ਆ ਨਾ,
ਹਾਂ, ਆਪਾਂ ਗਾਰੰਟੀ ਅਗਲਾ ਜਿਹੜੇ ਅੰਦਰੋਂ ਚੈੱਕ ਕਰਾਉਣੀ ਅੰਦਰੋਂ ਚੈੱਕ ਕਰਾ ਕੇ ਲਿਆਵੇ, ਤਸੱਲੀ ਕਰਕੇ ਲਿਆਵੇ ਬਈ।
ਫੁੱਲ ਤਸੱਲੀ ਕਰਕੇ ਲੈ ਜੇ, ਮੁੜ ਕੇ ਲਾਂਭਾ ਨਹੀਂ ਰਹਿੰਦਾ ਹਨਾ।
ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਉਦੋਂ ਬਈ ਕੋਈ ਤਸੱਲੀ ਨਹੀਂ। ਆਪਣੇ ਘਰੇ ਭਲਾ ਦੀ ਘਰੇ ਭਲਾ ਦੀ ਜਿੰਨੀ ਮਰਜ਼ੀ ਤਸੱਲੀ ਕਰੀ ਜਾਵੇ, ਉਹਨਾਂ ਚਿਰ ਆਪਾਂ ਕਹੋ ਨਹੀਂ।
ਸਹੀ ਗੱਲ ਆ।
ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਉਦੋਂ ਬਈ ਆਪਣੀ ਕੋਈ ਤਸੱਲੀ।
ਉਦੋਂ ਕੋਈ ਤਸੱਲੀ ਨਹੀਂ, ਬਾਕੀ ਸਾਹ ਵਾਲੀ ਚੀਜ਼ ਆ ਹਨਾ।
ਹਾਂ ਬਈ, ਨੰਬਰ ਬੋਲ ਦਿਓ ਬਈ। ਨੰਬਰ ਮੇਰਾ ਬਈ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ।
ਐਡਰੈਸ ਦੁਬਾਰੇ ਬੋਲਦੀ।
ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ।
ਠੀਕ ਆ। ਤੇ ਇੱਕ ਮਾੜਾ ਜਿਹਾ ਐਂ ਦੱਸਦੀ ਵੀ ਜਿਹੜੇ ਮਤਲਬ ਕਿ ਦੁੱਧ ਵਾਲੀਆਂ ਗਾਈਆਂ ਹੁੰਦੀਆਂ, ਉਹ ਆਪਣੇ ਕੋਲੇ ਕੀ ਰੇਟ ਦੀਆਂ ਹੁੰਦੀਆਂ ਤੇ ਕਿੰਨੇ ਦੁੱਧ ਵਾਲੀਆਂ ਹੁੰਦੀਆਂ?
ਹਾਂਜੀ, ਉਹ ਸੱਠ ਹਜ਼ਾਰ ਤੋਂ ਸ਼ੁਰੂ ਹੋ ਕੇ ਡੇਢ ਲੱਖ ਤਾਈਂ ਆਪਣੇ ਕੋਲ ਗਾਂ।
ਡੇਢ ਲੱਖ ਤਾਈਂ ਹੁੰਦੀ ਆ, ਮਤਲਬ ਹਰੇਕ ਤਰ੍ਹਾਂ ਦੀ ਹੁੰਦੀ ਆ ਫਿਰ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਜਿਹੜੇ ਉਹ ਉੱਪਰ ਲੈਣੀ ਕੁਆਲਿਟੀ ਉਦੋਂ ਵੀ ਮਿਲ ਜੂਗੀ, ਉੱਪਰ ਵੀ ਆਪਣੇ ਕੋਲੇ ਕੁਆਲਿਟੀ।
ਠੀਕ ਆ।
ਹਾਂ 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 ਹਾਂ, ਜਿਹੜਾ ਮਰਜ਼ੀ ਆਪਣੇ ਨਾਲ ਕੰਟੈਕਟ ਕਰ ਲੇ।
ਉਹ ਵੀ ਕੰਟੈਕਟ ਕਰ ਸਕਦਾ ਹਨਾ। ਠੀਕ ਆ।
ਹਾਂ, ਧੰਨਵਾਦ।
ਠੀਕ ਆ ਬਾਈ, ਧੰਨਵਾਦ। ਲੋ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਡਿਟੇਲ ਆਪਾਂ ਲੈਤੀ ਆ। ਵੱਛੀਆਂ ਕਾਫੀ ਹੁੰਦੀਆਂ ਗੀਆਂ ਤੇ ਬਾਕੀ ਦੁੱਧ ਵਾਲੀਆਂ ਗਾਈਆਂ ਵੀ ਹੁੰਦੀਆਂ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਆ ਫਿਰਦੀਆਂ ਦੋਸਤੋ, ਇਹਨਾਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆ, ਕਿੰਨੀ ਉਮਰ ਆ, ਕੀ ਰੇਟ ਆ। ਮੇਰੇ ਖਿਆਲ ਨਾਲ ਬਾਈ ਦਾ ਵਪਾਰ ਦਾ ਕੰਮ ਹੀ ਹੋਊਗਾ। ਸਾਫ ਸੁਥਰੀਆਂ ਥਣਾਂ ਚ ਆ ਰਹੀ ਆ, ਕੋਈ ਵੀ ਫੋਟ ਛਾਂਗ ਨਹੀਂ ਹੈਗੀ ਗੀ।
ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣੀਆਂ ਵੱਛੀਆਂ ਗੀਆਂ, ਚੰਗੀਆਂ ਗੀਆਂ, ਬਰੀਡ ਦੇ ਵਿੱਚ ਹੈ। ਤੁਰਦੀਆਂ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਇਹਨਾਂ ਨੂੰ ਦੁਬਾਰੇ, ਸੋਹਣੀਆਂ ਵੱਛੀਆਂ। ਤੇ ਫਿਰ ਆਪਾਂ ਡਿਟੇਲ ਲੈ ਲੈਂਦੇ ਇਹਨਾਂ ਦੀ।
ਕਿਹੜਾ ਪਿੰਡ ਕਿਹੜਾ ਬਾਈ?
ਉਮਰ ਛੋਟੀ ਦੇ ਵਿੱਚ ਹੀ ਆ ਤੇ ਇੱਕੋ ਜਿਹੀਆਂ ਹੀ ਲੱਗਦੀਆਂ, ਮਾੜਾ ਮੋਟਾ ਹੀ ਫਰਕ ਹੋਊਗਾ ਮਹੀਨੇ ਦੋ ਮਹੀਨੇ ਦਾ ਇਹਨਾਂ ਦਾ।
ਮੈਂ ਤਾਂ ਰਿੰਕੂ ਹਾਂ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਬਲਕਾਰ ਸਿੰਘ,
ਹਾਂਜੀ।
ਸ਼ਹਿਰ ਸਮਰਾਲਾ।
ਸਮਰਾਲਾ।
ਸਮਰਾਲਾ, ਠੀਕ ਆ।
ਸਮਰਾਲਾ ਸ਼ਹਿਰ।
ਤੇ ਕੰਮ ਵਪਾਰ ਦਾ ਗਾ?
ਹਾਂ, ਵਪਾਰ ਦਾ।
ਵੱਛੀਆਂ ਹੀ ਆਉਂਦੀਆਂ ਇਕੱਲੀਆਂ ਕਿ ਕੋਈ ਹੋਰ ਵੀ ਜਾਨਵਰ ਆਉਂਦਾ ਦੁੱਧ ਵਾਲੇ ਜਿਵੇਂ ਹੁੰਦੇ ਆ?
ਵੱਛੀਆਂ ਹੀ ਲੈਂਦੇ।
ਵੱਛੀਆਂ ਸਪੈਸ਼ਲ। ਵੱਛੀ ਹਰੇਕ ਤਰ੍ਹਾਂ ਦੀ ਆ ਜਾਂਦੀ ਆ?
ਹਾਂ, ਹਰੇਕ ਤਰ੍ਹਾਂ ਦੀ।
ਠੀਕ ਆ। ਤੇ ਇੱਥੇ ਕਿੰਨੀਆਂ ਲੈ ਕੇ ਆਏ ਆਪਾਂ? ਦੋ ਹੀ ਲੈ ਕੇ ਆਏ ਆ?
ਪੰਜ ਲੈ ਕੇ ਆਏ ਵੀਰੇ।
ਉਹ ਬਾਕੀ ਵੇਚਤੀਆਂ, ਦੋ ਰਹਿ ਗਈਆਂ। ਠੀਕ ਆ। ਤੇ ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਵੱਛੀਆਂ ਦੀ?
ਇਹਨਾਂ ਦੀ ਪੰਦਰਾਂ ਪੰਦਰਾਂ ਮਹੀਨੇ ਦੀ ਉਮਰ।
ਪੰਦਰਾਂ ਪੰਦਰਾਂ ਮਹੀਨੇ ਦੇ ਦੋਵੇਂ?
ਡੇਢ ਡੇਢ ਸਾਲ, ਹਾਂ, ਪੰਦਰਾਂ ਮਹੀਨੇ।
ਪੰਦਰਾਂ ਪੰਦਰਾਂ ਮਹੀਨੇ, ਠੀਕ ਆ। ਤੇ ਮੁੱਲ ਕਿੰਨਾ ਕਰਦੇ ਆਪਾਂ ਇਹਨਾਂ ਦਾ?
ਹੁਣ ਜੋੜੀ ਦਾ ਪਚਵੰਜਾ।
ਜੋੜੀ ਦਾ ਪਚਵੰਜਾ। ਤੇ ਹਾਂ ਨਾ ਕਿੱਥੋਂ ਦਾ ਹੀ ਆ?
ਪੰਜਾਹ ਦੀ।
ਪੰਜਾਹ ਦੀ ਹਾਂ ਨਾ ਹੀ ਆ। ਹੋ ਜੂ ਮੁੱਕ ਤੇ ਹੋਰ ਮਾੜਾ ਮੋਟਾ?
ਕਰਤਾ ਆਪਾਂ ਨੇ ਪੰਜ ਹਜ਼ਾਰ ਮਾਨ ਕਰਤਾ।
ਠੀਕ ਆ, ਵੀ ਪੰਜਾਹ ਦੀਆਂ ਹੀ ਹੋਣਗੀਆਂ। ਠੀਕ ਆ।
ਸਹੀ ਬੰਦੇ ਤੋਂ ਸਵਾ ਕੁ ਸਾਲ ਦੀ ਬਣਦੀ ਹੈਗੀ ਹੈ ਨਾ?
ਹਾਂ।
ਪੰਦਰਾਂ ਮਹੀਨੇ ਸਵਾ ਸਾਲ ਹੋ ਗਏ। ਤੇ ਨੰਬਰ ਬੋਲ ਦਿਓ ਬਾਈ।
ਅਠਾਸੀ ਸੱਤ ਉਨੱਤੀ ਸਤਾਰਾਂ ਛੇ ਛਪੰਜਾ।
ਦੁਬਾਰੇ ਫਿਰ।
ਅਠਾਸੀ ਸੱਤ ਉਨੱਤੀ ਸਤਾਰਾਂ ਛੇ ਛਪੰਜਾ।
ਪੰਜਾਹ ਦਾ ਜਾਨੀ ਪੂਰਾ ਪੱਕਾ ਹੀ ਮੁੱਲ ਹੈਗਾ।
ਪੱਕਾ।
ਠੀਕ।
ਲਓ ਵੀ ਦੋਸਤੋ, ਇਹ ਪੰਜਾਹ ਦੀਆਂ ਹੋ ਜਾਣਗੀਆਂ। ਡਿਟੇਲ ਤੁਹਾਨੂੰ ਆਪਾਂ ਲੈਤੀ ਆ। ਪੰਦਰਾਂ ਪੰਦਰਾਂ ਮਹੀਨੇ ਉਮਰ ਆ ਇਹਨਾਂ ਦੀ। ਤੇ ਬਾਈ ਨਾਲ ਕਰ ਲਿਓ ਕੰਟੈਕਟ, ਵੱਛੀਆਂ ਦਾ ਕੰਮ ਹੈਗਾ। ਜ਼ਬਰਦਸਤ ਸੌਦਾ ਚੱਲੀ ਜਾਂਦਾ ਦੇਖੋ।
ਸਾਢੇ ਪੈਂਤੀ ਹੋ ਗਈਆਂ। ਲਾ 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 ਲਾ, ਪੈਸੇ ਲੈ ਆ। ਖਾਈਆਂ ਨੀ ਲੋਕਾਂ ਵਾਂਗੂ ਇੱਥੇ। ਉਹ ਮੇਰੇ ਖੜ ਜਾ, ਮਾਰ ਨਾੜੀਏ ਤੇ ਪਿਆ। ਪੈਸੇ ਲੈ। ਉਹ ਪੈਸੇ ਦੀ ਭੈਣ ਜੋ ਤੂੰ ਪੈਸੇ ਤੇ ਬਗਾਇਆ ਵੇਲੇ ਜਾ।
ਬੜਾ ਰੌਲਾ ਪਿਆ ਭਾਈ ਸੌਦਾ।
ਵੱਛੀਆਂ ਚੰਗੀਆਂ ਗਈਆਂ। ਆਹ ਵੱਛੀਆਂ ਦਾ ਸੌਦਾ ਚੱਲਦਾ ਜੋੜੇ ਦਾ ਹੀ।
ਹੋ ਗਿਆ ਆਪਣੇ ਬੰਦਿਆਂ ਦੀਆਂ। ਫੜ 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 ਚੱਲ ਚੱਲ ਹੋ ਗਿਆ, ਫੜ। ਉਹਦੇ ਗੋਡੇ ਚ ਰੇਤਾ ਪੈਂਦੀ
ਕੋਈ ਨਾ।
ਉਹ ਲੈ ਗਏ। ਇੱਕ ਇੱਧਰ ਖੜੀ ਆ, ਦੋਵਾਂ ਦਾ।
ਆਪਣੇ ਬੱਚੇ ਬੰਦੇ ਆਪਣੇ ਘਰ ਪਰ ਤੂੰ ਉਹ ਟੈਨਸ਼ਨ ਨਾ ਕਰ। ਉਹ ਭੈਣ ਚਲਾਵੇ ਯਾਰ ਜਾਣੇ ਦਾ ਭੈਣ ਦੀ। ਚੱਲ ਹੋ ਗਿਆ। ਉਹ ਯਾਰ ਖਾਰੀਆਂ ਦੁੱਧੀਆਂ ਦੁੱਧੀਆਂ ਗਿਆਰਾਂ ਮਹੀਨੇ ਬੱਚੇ ਦੋਏ ਕਸਮ ਨੇ ਵਿਸਨਾ। ਉਹ ਗੋਡਾ ਕਿਹਨੇ ਵੇਚਦਾ ਭੈਣ ਚੋ ਬਈ ਨਾ ਮਾਰੇ ਕਰਾ ਭੈਣ ਚੋ ਮਾੜਾ ਮੋਟਾ ਕਰਾ ਭੈਣ।
ਆਹ ਵੱਛੀ ਵੀ ਚੰਗੀ ਹੈਗੀ।
ਬਲਾਈਆਂ ਮਾਰ ਕੇ ਦੱਸਦਾ।
ਐ ਹੁੰਦਾ ਮੰਡੀਆਂ ਤੇ ਸਦਿਆਂ ਸਦਿਆਂ ਆਉਣਾ ਪੈਂਦਾ ਹੈਗਾ। ਸਦਿਆਂ ਸਦਿਆਂ ਪੂਰੀਆਂ ਟੌਪ ਦੀਆਂ ਵੱਛੀਆਂ ਮਿਲ ਜਾਣਗੀਆਂ ਤੁਹਾਨੂੰ। ਜੇ ਹੋ ਗਏ ਲੇਟ ਫੇਰ ਨਹੀਂ ਚੱਜਦੀਆਂ ਮਿਲਣੀਆਂ, ਫੇਰ ਤਾਂ ਤੁਹਾਨੂੰ ਖੋਰ ਹੀ ਮਿਲੂਗਾ। ਤੇ ਸਦਿਆਂ ਸਦਿਆਂ ਪਹੁੰਚਿਆ ਕਰੋ। ਦੇਖੋ ਪੂਰਾ ਸੌਦਾ ਜ਼ਬਰਦਸਤ ਧੱਕੋ ਮੁੱਕੀ ਦੇ ਨਾਲ ਹੋਇਆ, ਇੱਕ ਦੂਜੇ ਤੋਂ ਵੱਧ ਵੱਧ ਕੇ ਤੇ ਦੇਖ ਲਾ ਖੋਲ ਕੇ ਲੈ ਗਏ। ਹਜੇ ਮੰਡੀ ਦੇ ਵਿੱਚ ਐਂਟਰੀ ਹੋਈਆਂ ਸੀ, ਲਾਉਣ ਲਾਉਣ ਵੀ ਨਹੀਂ ਦਿੱਤੀਆਂ, ਵਿੱਚ ਹੀ ਸੌਦਾ ਕਰ ਲਿਆ ਇੱਕ ਦੂਜੇ ਤੋਂ ਵੱਧ ਕੇ, ਕਿਉਂਕਿ ਵੱਛੀਆਂ ਚੰਗੀਆਂ ਸੀਗੀਆਂ ਤਾਂ ਕਰਕੇ। ਇਸ ਲਈ ਜਿਹਨੇ ਚੰਗੀ ਵੱਛੀ ਲੈਣੀ ਆ, ਪੂਰੀ ਚੰਗੀ ਕੁਆਲਿਟੀ ਦੀ, ਟੌਪ ਕੁਆਲਿਟੀ ਦੀ ਵੱਛੀਆਂ ਇੱਥੇ ਹਰੇਕ ਕੁਆਲਿਟੀ ਦੀਆਂ ਮਿਲਦੀਆਂ, ਪਰ ਟੌਪ ਦੀ ਵੱਛੀ ਲੈ 'ਚ ਫਾਇਦਾ, ਮਾੜੀ ਲੈ 'ਚ ਕੋਈ ਫਾਇਦਾ ਨਹੀਂ ਹੈਗਾ ਗਾ। ਸਿਰੇ ਦੀਆਂ ਵੱਛੀਆਂ ਬਰੀਡ ਵਾਲੀਆਂ ਹੀ ਪਾਲੇ 'ਚ ਫਾਇਦਾ, ਉਹਨਾਂ ਨੇ ਪੈਸੇ ਵਟਾਉਣੇ ਆ, ਮਾੜੀ ਨੇ ਪੈਸੇ ਨਹੀਂ ਵਟਾਉਣੇ। ਇਸ ਲਈ ਸਦੇਹਾ ਆਇਆ ਕਰੋ। ਆ ਹੁਣ ਸਦੇਹਾ ਸਦੇਹਾ ਇੱਥੇ ਤੁਸੀਂ ਦੇਖ ਸਕਦੇ ਹੋ ਹਨਾ ਵੀ ਵੱਛੀਆਂ ਆਉਣ ਸਾਰੀ ਲਾ ਲਈਆਂ, ਤੇ ਸਦੇਹਾ ਆ ਕੇ ਖਰੀਦਿਆ ਕਰੋ। ਸਦੇਹਾ ਸਦੇਹਾ ਵੱਛੀਆਂ ਵਿਕ ਜਾਂਦੀਆਂ ਗੀਆਂ, ਉਦੋਂ ਬਾਅਦ ਮਾੜਾ ਮਾਲ ਹੀ ਰਹਿ ਜਾਂਦਾ ਗਾ, ਉਹਨਾਂ ਦਾ ਫਿਰ ਕੋਈ ਫਾਇਦਾ ਨਹੀਂ ਹੈਗਾ ਗਾ। ਇਸ ਲਈ ਮੰਡੀ ਤੇ ਫੁੱਲ ਸਦੇਹਾ ਆਇਆ ਕਰੋ ਜਿਹਨੇ ਕੋਈ ਵੱਛੀ ਲੈਣੀ ਹੈ। ਤੇ ਬਾਕੀ ਅਜੇ ਮਾਲ ਪਹੁੰਚੀ ਜਾਂਦਾ ਸਵੇਰ ਸਵੇਰ ਦਾ, ਤੁਸੀਂ ਮਾਹੌਲ ਦੇਖ ਸਕਦੇ ਹੋ। ਇਧਰ ਵੱਛੀਆਂ ਗਈਆਂ ਸਪੈਸ਼ਲ, ਤੇ ਵੱਛੀ ਮਿਲ ਹਰੇਕ ਤਰ੍ਹਾਂ ਦੀ ਜਾਂਦੀ ਆ, H F, jersey, cross breed ਦੇ ਵਿੱਚ, ਪ੍ਰੈਗਨੈਂਟ, ਨਾਨ ਪ੍ਰੈਗਨੈਂਟ, ਹਰੇਕ ਤਰ੍ਹਾਂ ਦੀ ਵੱਛੀ ਮਿਲ ਜਾਂਦੀ ਹੈਗੀ। ਆਵੇ ਇੱਧਰ ਜਿਵੇਂ ਜਰਸੀ ਖੜੀਆਂ ਛੋਟੀਆਂ, ਇੱਧਰ ਐਚ ਐਫ ਆ ਛੋਟੀਆਂ।
ਜਮਾਂ ਨਹੀਂ ਮੰਨਦੇ।
ਦੋ ਵੱਛੀਆਂ ਇੱਧਰ ਹੋਰ ਆ ਗਈਆਂ। ਆਹ ਵੱਛੀਆਂ ਸੀ ਮਿੱਤਰੋ, ਇਹ ਲਈਆਂ ਗਈਆਂ, ਕੁਆਲਿਟੀ ਚੰਗੀ ਆ ਤਾਂ ਕਰਕੇ ਲਈਆਂ ਗਈਆਂ। ਤੇ ਆਜੋ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਮੰਡੀ ਦਾ ਮਾਹੌਲ। ਸਵੇਰ ਸਵੇਰ ਦਾ ਮਾਹੌਲ ਆ, ਪਸ਼ੂ ਪਹੁੰਚੀ ਜਾਂਦੇ ਆ, ਹਜੇ ਘੱਟ ਆਏ ਆ ਥੋੜੇ ਜਿਹੇ। ਇਸ ਮੰਡੀ ਦੇ ਉੱਤੇ ਗਾਵਾਂ ਮੱਝਾਂ ਬਰਾਬਰ ਮਾਤਰਾ ਦੇ ਵਿੱਚ ਹੁੰਦੀਆਂ ਤੇ ਸਪੈਸ਼ਲ ਵੱਛੀਆਂ ਇੱਕੋ ਇੱਕ ਮੰਡੀ ਆ ਜੀ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਛੀਆਂ ਪਹੁੰਚਦੀਆਂ ਗਈਆਂ।